ਤੇ ਤੁਹਾਡੀ ਸੇਵਾ ਰਾਤੀ ਹੋਏਗੀ ਜੀ।
ਇਸ ਕੁੜੀ ਦੇ ਨਾਲ ਮੈਂ ਹੱਕ 'ਚ ਵੀ ਵੀਡੀਓ ਪਾਈ ਸੀ ਤੇ ਉੱਥੇ ਬਣਦੀ ਵੀ ਸੀ, ਕਿਉਂਕਿ ਕਿਸੇ ਨੇ A I ਨਾਲ ਇਹਦੀ ਗਲਤ ਵੀਡੀਓ ਬਣਾਤੀ ਸੀ ਤੇ ਉੱਥੇ ਦੇ ਬਾਣਾ ਪਾਇਆ ਸੀ, ਠੀਕ ਹੈ, ਤਾਂ ਮੈਂ ਇਹਦੇ ਹੱਕ 'ਚ ਵੀਡੀਓ ਪਾਈ ਸੀ। ਤੇ ਪਰ ਗੱਲ ਇਹ ਆ ਵੀ ਕੁੜੀਏ, ਕੰਮ ਤੇਰੇ ਛਿੱਤਰ ਖਾਨ ਵਾਲੀ ਹੈ। ਆਹ ਕੰਜਰਖਾਨਾ ਤਾਂ ਸਾਰੇ ਹੀ ਕਰੀ ਜਾਂਦੇ ਆ। ਇਹਨਾਂ ਕੰਮਾਂ ਨਾਲ ਸੇਧ ਕਿਹੜੀ ਹੈ ਸੰਗਤ ਨੂੰ, ਦੱਸ ਦੋ। ਫਿਰ ਤੁਸੀਂ ਕਹਿੰਦੇ ਸਾਨੂੰ ਮਾੜਾ ਬੋਲਦੇ ਆ। ਇਹ ਤੁਸੀਂ ਸਿੱਖ ਪ੍ਰਚਾਰਕ ਹੋ, ਤੁਸੀਂ ਆਪਦੇ ਕੀਰਤਨ ਕਰਦਿਆਂ ਦੀ ਵੀਡੀਓ ਬਣਾਓ, ਕੋਈ ਧਾਰਮਿਕ ਜਗ੍ਹਾ ਤੇ ਜਾਂਦੇ ਆ ਉੱਥੋਂ ਦੀ ਵੀਡੀਓ ਪਾਓ, ਉਹ ਤੁਹਾਡਾ ਬਣਦਾ ਆ। ਕਿਹੜੇ ਕੰਮੀ ਪਏ ਆ ਤੁਸੀਂ? ਕੀ ਸੇਧ ਆ ਇਹਨਾਂ ਕੰਮਾਂ 'ਚ, ਦੱਸੋ।
ਲੈ ਫਿਰ ਆ ਗਏ।
ਤੇ ਫਿਰ ਇਹਨਾਂ ਨੂੰ ਸੇਵਾ ਕਰਨੀ ਪਏਗੀ ਮੇਰੀ।
ਤੇ ਤੁਹਾਡੀ ਸੇਵਾ ਰਾਤੀ ਹੋਏਗੀ ਜੀ।
ਹੈ।
ਇਹ ਵੀ ਸੌ ਰੁਪਏ ਦੀ ਹੈ ਤੇ ਸਾਧ ਸੰਗਤ ਜੀ, ਉਹ ਵੀ ਸੌ ਰੁਪਏ ਦੀ ਹੈ, ਤੇ ਤੁਸੀਂ ਦੱਸੋ ਕੀ ਪੀਏ?
ਦਾਰੂ ਪੀਓ, ਡਿਊਟੀ ਫ੍ਰੀ ਤੋਂ।
ਇਹ ਰੋਸਤੇ ਸਾਰੀ ਇੱਕ ਤੋਂ ਇੱਕ ਸੋਹਣੀਆਂ ਸੋਹਣੀਆਂ ਸੀ।
ਤੇਰਾ ਇੰਟਰਸਟ ਹੈਗਾ ਕੁੜੀਆਂ 'ਚ ਵੀ ਹੈਗਾ ਤੇ ਦੱਸ ਦੇ, ਕੋਈ ਨਹੀਂ, ਮੈਂ ਓਪਨ ਮਾਈਂਡਡ ਹੈ।
ਨਹੀਂ।